ਨਹੀਂ, ਜਿੰਦਰ ਮੈਨੂੰ ਕੱਲ ਦੱਸੇ, ਕਹਿੰਦਾ ਮੇਰੀ ਗੱਡੀ ਤੇ ਗੋਲੀ ਚੱਲੀ, ਕਹਿੰਦਾ ਮੈਂ ਗੱਡੀ ਚਲਾ ਰਿਹਾ ਸੀਗਾ, ਮੇਰੀ ਗੱਡੀ ਤੇ ਗੋਲੀ ਚੱਲੀ ਹੈਗੀ, ਕਹਿੰਦਾ ਔਰ ਮੈਂ ਪਰਚੇ ਸੀਗਾ ਭਗੌੜਾ ਤੇ ਮੈਂ police ਕੋਲ ਜਾ ਨਹੀਂ ਸਕਦਾ ਸੀਗਾ।
ਕਹਿੰਦੇ ਸੀ ਵੀ ਹੁਣ ਅਸੀਂ ਜਿਹੜਾ ਮੁੰਡਾ ਦਾਰਾ ਆ, ਅਸੀਂ ਉਹਨੂੰ ਵੱਢਣਾ ਆ, ਵੀ ਉਹ ਤੈਨੂੰ ਛਡਾਉਣ ਆਇਆ ਸੀ ਨਾ, ਵੀ ਅਸੀਂ ਤਾਂ ਉਹਨੂੰ ਬਹੁਤ ਟਾਈਮ ਦੇ ਲੱਭਦੇ ਆ, ਵੀ ਅਸੀਂ ਉਹਨੂੰ ਹੁਣ ਮਾਰਨਾ ਵਾ ਜਿੱਥੇ।
ਚੰਗਾ ਤਗੜਾ ਹੀ ਅਸਲੇ ਨਾਲ ਗੋਲੀ ਵੱਜੀ ਆ, 32 32 ਬੋਰ ਦੇ ਲਾਇਸੈਂਸੀ ਅਸਲੇ ਨਾਲ ਗੋਲੀ ਹੈ ਹੀ ਨਹੀਂ ਗੀ। ਗੱਡੀ ਪਾੜ ਕੇ ਅੱਗੇ ਡੈਸ਼ਬੋਰਡ ਤੱਕ ਗਈ, ਕਹਿੰਦਾ ਮੇਰੀ ਬਾਂਹ ਦੇ ਕੋਲੋਂ ਨਿਕਲੀ। ਸਿਰਫ ਜਿੰਦਰ ਕੋਲ ਤਦ ਗਿਆ, ਬਦਨਾਮ ਮੈਂ ਹੋ ਰਿਹਾ ਸੀ ਨਜਾਇਜ਼।
ਨੂੰ ਦੇਖੋ, ਉਹਨਾਂ ਨੇ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ। ਇੱਕ ਹਿਸਾਬ ਦਾ ਜਾਨੋਂ ਮਾਰ ਹੀ ਗਏ ਸੀਗੇ। ਉਹ ਕਹਿੰਦੇ police ਨੂੰ ਇਨਫੋਰਮੇਸ਼ਨ ਦਿੰਦਾ, ਇਹਨੂੰ ਮਾਰ ਦਿਓ।
ਦਾਰਾ ਜੀ ਔਰ ਭੁੱਕਰ ਸਾਹਿਬ ਨੇ ਜਿਨ੍ਹਾਂ ਨੇ ਗੱਲ ਕੀਤੀ ਹੈਗੀ, ਆਪ ਨਸ਼ਾ ਤਸਕਰ ਆ। ਇਹਦਾ ਬੈਕਗ੍ਰਾਉਂਡ ਤੁਹਾਨੂੰ ਦੱਸ ਦਿੰਦਾ ਜੀ, 2009 ਦੇ ਵਿੱਚ ਤਲਵੰਡੀ ਭਾਊ ਤੋਂ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਹਨਾਂ ਨੇ ਕੋਈ ਪਿੰਡ 'ਚ ਗਲਤ ਹਰਕਤ ਕੀਤੀ, ਪਿੰਡ ਵਾਸੀਆਂ ਨੇ ਇਹਨਾਂ ਨੂੰ ਕੱਢ ਦਿੱਤਾ ਸੀ ਪਿੰਡ।
ਪ੍ਰਿੰਸ ਨਾਂ ਦਾ MC ਆ ਜੀ ਕਾਂਗਰਸ ਦਾ।
ਕਿਤੇ ਨਾ ਕਿਤੇ ਆਏ ਦਿਨ ਗੁੰਡਾਗਰਦੀ ਦਾ ਜਿਹੜਾ ਕਿ ਨੰਗਾ ਨਾਚ ਵੱਧਦਾ ਜਾ ਰਿਹਾ ਵਾ।
ਅੱਛਾ ਜੀ ਭਾਜੀ, ਹੁਣ ਦੇਖੋ ਜਿਹੜਾ ਗੁੰਡਾਗਰਦੀ ਦਾ ਨਾਚ ਵੱਧਦਾ ਪਿਆ, ਤੁਹਾਡੇ ਸਾਹਮਣੇ ਤੁਹਾਨੂੰ ਪਿਸਟਲ ਦੇ ਨਾਲ ਫੋਟੋਆਂ ਤੱਕ ਦਿਖਾ ਦਿੱਤੀਆਂ। ਇੱਕ ਵਾਰੀ ਨਹੀਂ, ਜਿੰਦਰ ਮੈਨੂੰ ਕੱਲ ਦੱਸੇ, ਕਹਿੰਦਾ ਮੇਰੀ ਗੱਡੀ ਤੇ ਗੋਲੀ ਚੱਲੀ, ਕਹਿੰਦਾ ਮੈਂ ਗੱਡੀ ਚਲਾ ਰਿਹਾ ਸੀਗਾ, ਮੇਰੀ ਗੱਡੀ ਤੇ ਗੋਲੀ ਚੱਲੀ ਹੈਗੀ, ਕਹਿੰਦਾ ਔਰ ਮੈਂ ਪਰਚੇ ਸੀਗਾ ਭਗੌੜਾ ਤੇ ਮੈਂ police ਕੋਲ ਜਾ ਨਹੀਂ ਸਕਦਾ ਸੀਗਾ, ਕਹਿੰਦਾ ਪਰ ਮੈਂ ਆਪਣੀ ਗੱਡੀ ਭੇਜੀ, ਕਾਰਵਾਈ ਨਹੀਂ ਹੋਈ। ਆ ਦੇਖੋ ਕਿੱਡਾ ਛੇਕ ਹੋਇਆ ਦਾ। ਇਹ ਤਾਂ ਚੰਗਾ ਤਗੜਾ ਹੀ ਅਸਲੇ ਨਾਲ ਗੋਲੀ ਵੱਜੀ ਆ, 32 32 ਬੋਰ ਦੇ ਲਾਇਸੈਂਸੀ ਅਸਲੇ ਨਾਲ ਗੋਲੀ ਹੈ ਹੀ ਨਹੀਂ ਗੀ। ਗੱਡੀ ਪਾੜ ਕੇ ਅੱਗੇ ਡੈਸ਼ਬੋਰਡ ਤੱਕ ਗਈ, ਕਹਿੰਦਾ ਮੇਰੀ ਬਾਂਹ ਦੇ ਕੋਲੋਂ ਨਿਕਲੀ। ਸਿਰਫ ਜਿੰਦਰ ਕੋਲ ਤਦ ਗਿਆ, ਬਦਨਾਮ ਮੈਂ ਹੋ ਰਿਹਾ ਸੀ ਨਜਾਇਜ਼। ਤੇ ਭਾਈ ਸਾਹਿਬ ਮੇਰਾ ਕੀ ਵਿੱਚ ਰੋਲ ਆ? ਉਹਨੇ ਜਦੋਂ ਮੈਨੂੰ ਕੱਲ ਗੱਲ ਦੱਸੀ ਨਾ ਕਿ ਹਾਂ ਵੀ ਮੇਰੇ ਪਰਿਵਾਰ ਨਾਲ ਬੰਦਾ ਇਹ ਕੁਛ ਕਰ ਗਿਆ ਹੈਗਾ, ਮੈਂ ਕਿਹਾ ਫਿਰ ਤੂੰ ਧੰਨਵਾਦ ਭਰਾ। ਬਾਕੀ ਤੁਹਾਨੂੰ ਇੱਕ ਗੱਲ ਹੋਰ, ਦਾਰੇ ਹੋਣਾ ਤੇ ਹੋਰ ਵੀ ਬੜੇ ਵਪਾਰ ਬਿਜ਼ਨਸ ਚੱਲਦੇ ਹੈਗੇ ਆ, ਤਲਾਕ ਕਰਾਉਂਦੇ ਆ ਕੁੜੀਆਂ ਦਾ, ਪੈਸੇ ਦਵਾਉਂਦੇ ਹੈਗੇ ਆ, ਪੈਸੇ ਆਪ ਰੱਖ ਲੈਂਦੇ ਆ। ਦੁਆਬਾ ਚਿਕਨ ਹਾਊਸ ਦੇ ਲਾਗੇ ਇੱਕ ਬੰਦੇ ਦਾ ਇਹਨਾਂ ਨੇ ਤਲਾਕ ਕਰਾਇਆ, ਉਹਨੇ 3 ਲੱਖ ਰੁਪਇਆ ਦਿੱਤਾ, ਦਾਰਾ ਆਪ ਰੱਖ ਗਿਆ, ਉਹਨੇ ਵਿਚਾਰੇ ਨੇ ਦੁਬਾਰਾ ਤੋਂ ਪੈਸੇ ਦਿੱਤੇ।
ਤਾਂ ਤੁਸੀਂ police ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਮੈਂ ਦੇਖੋ ਜੀ police ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਦੇਖੋ police ਪ੍ਰਸ਼ਾਸਨ ਤਾਂ ਵਿਚਾਰਾ ਆਪ ਮਾੜੇ ਹਾਲਾਤਾਂ 'ਚੋਂ ਇੱਕ ਤਰ੍ਹਾਂ ਦਾ ਗੁਜ਼ਰਦਾ ਪਿਆ ਹੈਗਾ। ਡਾਕਟਰ ਨੇ 23-24 ਦਾ ਰਿਜ਼ਲਟ ਭੇਜਿਆ, ਉਹਨਾਂ ਨੇ ਪਰਚਾ ਕੱਟ ਦਿੱਤਾ। police ਤੇ ਇਲਜ਼ਾਮ ਲਾਈ ਜਾਂਦੀ, police ਕਾਰਵਾਈ ਨਹੀਂ ਕਰਦੀ। ਕੱਲ ਨੂੰ police ਡਾਕਟਰ ਸਾਹਿਬ ਗ੍ਰੀਵੀਅਸ ਇੰਜਰੀ ਲਿਖ ਕੇ ਭੇਜ ਦੇਣ, police 326 ਦਾ ਪਰਚਾ ਕੱਟ ਦੂ, ਡਾਕਟਰ ਸਾਹਿਬ ਡੇਂਜਰ ਟੂ ਲਾਈਫ ਲਿਖ ਦੇਣ, 307 ਦਾ ਪਰਚਾ ਕੱਟ ਦੂਗੀ। ਆਪਾਂ police ਦੇ ਉੱਪਰ ਦੇਖੋ, police ਕਪੂਰਥਲੇ ਕਿੰਨੇ 40 ਨੇ ਤੇ 50 ਮੁਲਾਜ਼ਮ ਹੋਣਗੇ, ਪੂਰਾ ਸ਼ਹਿਰ ਆ, ਲੱਖ ਸਵਾ ਲੱਖ ਦੀ ਆਬਾਦੀ ਹੈ, police ਦਾ ਕੀ ਕਸੂਰ ਹੈਗਾ ਇਸ ਸਭ ਦੇ ਵਿੱਚ? ਮੈਂ ਤਾਂ ਇੱਕ ਗੱਲ ਕਹਿਣਾ ਵਾ, ਜੇ ਛੱਡਿਆ ਜਿੰਦਰ ਹਰਿੰਦਰ ਦਾਰਾ ਵੀ ਨਾ ਛੱਡਿਆ ਜਾਵੇ, ਜਿਹੜਾ ਸ਼ਰੇਆਮ ਅਸਲੇ ਲਹਿਰਾਂਦਾ ਪਿਆ ਕਪੂਰਥਲੇ ਦੇ ਵਿੱਚ, ਤੇ ਜੇ ਕਿਤੇ ਜਿੰਦਰ ਧਨੀਏ ਹੋਣੀ ਕੋਈ ਪੁੱਠਾ ਸਿੱਧਾ ਕੰਮ ਕਰਦੇ ਹੈਗੇ, ਬਖਸ਼ੇ ਇਹ ਵੀ ਨਾ ਜਾਣ।
ਇਹ ਨਹੀਂ ਇੱਕ ਪਾਰਟੀ ਨਹੀਂ, ਮੈਂ ਤਾਂ ਕਹਿੰਦਾ ਇਹਨਾਂ ਸਾਰਿਆਂ ਦੇ ਉੱਪਰ ਜੋ ਬਣਦੀ ਕਾਰਵਾਈ ਹੈਗੀ ਆ, ਜੇ ਜਿੰਦਰ ਧਨੀਏ ਹੋਣਾ ਤੇ ਕੋਈ ਕਾਰਵਾਈ ਬਣਦੀ ਆ ਉਹਨਾਂ ਤੇ ਹੋਣੀ ਚਾਹੀਦੀ ਹੈ। ਹਰਿੰਦਰ ਦਾਰੇ ਦੇ ਉੱਪਰ ਜੋ ਬਣਦਾ ਹੈਗਾ ਵਾ, ਜੋ ਤੁਹਾਨੂੰ ਮੈਂ ਵੀਡੀਓ ਦਿਖਾਈ, police ਦੇ ਕੋਲ ਵੀ ਇਹ ਵੀਡੀਓ ਹੈਗੀ ਆ, ਸ਼ਰੇਆਮ ਮੇਰੇ ਵਾਰਡ 'ਚੋਂ ਬੰਦਾ ਗੋਲੀਆਂ ਚਲਾ ਗਿਆ ਹੈਗਾ, ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ। ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈਗੀ ਆ, ਜੋ ਕਾਨੂੰਨੀ ਧਾਰਾ ਦੇ ਅੰਦਰ ਪਰਚਾ ਬਣਦਾ ਹੈਗਾ ਇਹਨਾਂ ਸਾਰਿਆਂ ਤੇ ਹੋਣਾ ਚਾਹੀਦਾ ਜੀ। police ਨੇ ਇਹਨਾਂ ਦੇ ਜਿੰਦਰ ਧਨੀ ਉਹਨਾਂ ਤੇ ਕੱਟ ਦਿੱਤਾ, ਹੁਣ ਦਾਰੇ ਤੇ ਵੀ ਕੱਟ ਦੇਵੇ police, ਨਾਲੇ ਅਸਲਾ ਬਰਾਮਦ ਕਰੇ। ਕੱਲ੍ਹ ਨੂੰ ਕਪੂਰਥਲੇ 'ਚ ਕੋਈ ਕਤਲ ਹੋ ਜਾਵੇ, ਇਸੇ ਅਸਲੇ ਨਾਲ ਕੋਈ ਕਤਲ ਹੋ ਜਾਵੇ, ਕੌਣ ਜ਼ਿੰਮੇਵਾਰ ਹੈਗਾ?
ਹਾਂਜੀ ਕੌਂਸਲਰ ਸਾਹਿਬ, ਜਿਹੜਾ ਕਿ ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਤਾਂ ਕੀ ਕਾਰਨ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ?
ਦੇਖੋ ਜੀ, ਜਿਹੜਾ ਹਰਵਿੰਦਰ ਸਿੰਘ ਦਾਰਾ ਉਰਫ ਸਾਰੇ ਸ਼ਹਿਰ 'ਚ ਨਾਮ ਉਹਦਾ ਮਸ਼ਹੂਰ ਹੈਗਾ ਉਰਫ ਘੂਕਰ, ਸੁੱਚਾ ਸੂਰਮਾ ਹੋਇਆ ਹੈਗਾ, ਜੋ ਸੁੱਚੇ ਸੂਰਮੇ ਦੀ ਭਾਬੀ ਦੇ ਨਾਲ ਕੀਤਾ ਸੀਗਾ ਉਹੀ ਸਭ ਕੁਝ ਘੂਕਰ ਨੇ ਕੀਤਾ ਸੀ, ਉਹ ਸਾਰਾ ਕੁਝ ਜਿੰਦਰ ਦੇ ਨਾਲ ਕੀਤਾ ਹੈਗਾ ਇਹਨੇ। ਤੇ ਦੂਜੀ ਗੱਲ, ਜਿਹੜਾ ਇਹ ਮੇਰੇ ਤੇ ਐਲੀਗੇਸ਼ਨ ਲਾ ਰਿਹਾ ਹੈਗਾ ਘੂਕਰ ਸਾਹਿਬ, ਇਹ ਤਾਂ ਆਪ ਮਹੀਨਾ ਲੈਂਦਾ ਜੀ ਲੋਕਾਂ ਦੇ ਕੋਲੋਂ। ਮੇਰੇ ਤੇ ਐਲੀਗੇਸ਼ਨ ਬਿਲਕੁਲ ਬੇਬੁਨਿਆਦ ਹੈ। ਜੇ ਕੋਈ ਐਲੀਗੇਸ਼ਨ ਇਹ ਲਾਉਂਦੇ ਪਏ ਆ, ਸਬੂਤ ਦੇ ਦਿਓ, ਜੋ ਇਹ ਕਹਿਣਗੇ ਮੈਂ ਉਹੀ ਕਰਨ ਨੂੰ ਤਿਆਰ ਹਾਂ ਜੀ।
ਨਹੀਂ, ਇਸ ਤੋਂ ਇਲਾਵਾ ਜਿਹੜੇ ਕਿ ਤੁਹਾਡੇ ਉੱਤੇ ਜਿਹੜੇ ਕਿ ਡਰੱਗ ਮਾਫੀਆ ਨੂੰ ਸ਼ਹਿ ਦੇਣ ਤੇ ਜਾਂ ਗੁੰਡਾ ਤੱਤ ਨੂੰ ਸ਼ਹਿ ਦੇਣ ਤੇ ਵੀ ਗੱਲ ਕੀਤੀ ਜਾ ਰਹੀ ਆ।
ਦੇਖੋ ਖੋਸਲਾ ਜੀ, ਇਹ ਜਿਨ੍ਹਾਂ ਨੇ ਗੱਲ ਕੀਤੀ ਹੈਗੀ ਘੂਕਰ ਸਾਹਿਬ ਨੇ, ਦਾਰਾ ਜੀ ਉਰਫ ਘੂਕਰ ਸਾਹਿਬ ਨੇ ਜਿਨ੍ਹਾਂ ਨੇ ਗੱਲ ਕੀਤੀ ਹੈਗੀ, ਆਪ ਨਸ਼ਾ ਤਸਕਰ ਹੈ। ਇਹਦਾ ਬੈਕਗਰਾਉਂਡ ਤੁਹਾਨੂੰ ਦੱਸ ਦਿੰਦਾ ਜੀ, 2009 ਦੇ ਵਿੱਚ ਤਲਵੰਡੀ ਭਾਉ ਤੋਂ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਹਨਾਂ ਨੇ ਕੋਈ ਪਿੰਡ 'ਚ ਗਲਤ ਹਰਕਤ ਕੀਤੀ, ਪਿੰਡ ਵਾਸੀਆਂ ਨੇ ਇਹਨਾਂ ਨੂੰ ਕੱਢ ਦਿੱਤਾ ਸੀ ਪਿੰਡ। ਉਸ ਤੋਂ ਬਾਅਦ ਬਾਜੀਗਰ ਭਾਈਚਾਰੇ ਨਾਲ ਇਹ ਸੰਬੰਧ ਰੱਖਦਾ ਹੈ। ਬਾਜੀਗਰ ਭਾਈਚਾਰੇ ਨੂੰ ਜਗ੍ਹਾ ਮਿਲੀ ਗੜੀ ਬਖਸ਼, ਆਦਮਪੁਰ ਵਾਲੀ ਸਾਈਡ 'ਤੇ ਹੈਗਾ ਕਿਤੇ, ਗੜੀ ਬਖਸ਼ ਜਗ੍ਹਾ ਮਿਲੀ ਹੈਗੀ ਆ, ਉੱਥੇ ਇਹ ਟੀਨਾਂ ਦੀਆਂ ਸ਼ੈੱਡਾਂ ਪਾ ਕੇ ਰਹਿੰਦਾ ਹੁੰਦਾ ਸੀ। ਉਸ ਤੋਂ ਬਾਅਦ ਇਹਦੀ ਯਾਰੀ ਪੈ ਗਈ ਜਿੰਦਰ ਧਨੀਆ ਜੀ, ਜਿਹੜੇ ਬਾਰੇ ਆਪਾਂ ਅੱਜ ਗੱਲ ਕਰਦੇ ਪਏ ਹੈਗੇ ਆ, ਉਹਨਾਂ ਯਾਰੀ ਪੈ ਗਈ। ਮੈਂ ਨਹੀਂ ਕਹਿੰਦਾ ਜਿੰਦਰ ਧਨੀਆ ਦੁੱਧ ਦਾ ਧੁਲਿਆ ਹੋਇਆ, ਗਲਤ ਉਹ ਵੀ ਸੀਗਾ ਜੀ, ਸਜ਼ਾ ਭੁਗਤ ਕੇ ਆਇਆ ਹੈਗਾ ਵਾ, ਨਾਲ ਇਹ ਵੀ ਭਾਈਵਾਲ ਸੀਗਾ ਉਰੇ, ਇਹ ਬਚ ਗਿਆ। ਹੁਣ ਇਹਦੇ ਕੋਲ ਦੇਖੋ, ਇੰਨੇ ਮੇਨ ਰੋਡ 'ਤੇ ਪ੍ਰਾਪਰਟੀ ਲਿੱਤੀ, ਕਰੋੜਾਂ ਦੀ ਪ੍ਰਾਪਰਟੀ ਲਿੱਤੀ, ਇਹਦੇ ਕੋਲ ਕਿੱਥੋਂ ਪੈਸੇ ਆਏ? ਜਿਹੜਾ ਬੰਦੇ ਨੂੰ ਪਿੰਡ 'ਚੋਂ ਕੱਢਿਆ ਤਰਸ ਦੇ ਆਧਾਰ 'ਤੇ, ਜਿਨ੍ਹਾਂ ਨੂੰ ਜਗ੍ਹਾ ਮਿਲੀ ਉੱਥੇ ਉਹ ਬੰਦੇ ਰਹਿ ਰਹੇ ਸੀਗੇ, ਇਹਨਾਂ ਕੋਲ ਪੈਸੇ ਯਕਦਮ ਆਏ ਕਿੱਥੋਂ ਆ? ਇਹਦੀ ਜਾਂਚ ਹੋਣੀ ਚਾਹੀਦੀ ਆ। ਦੇਖੋ, ਅਸਲਾ ਸਪਲਾਈ ਦੇ ਵਿੱਚ ਇਹ ਸਾਰੇ ਜਣੇ ਫੜੇ ਗਏ ਸੀਗੇ, ਮੇਬੀ 5-7 ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਇਹ ਖੰਨੇ ਫੜੇ ਗਏ ਸੀਗੇ।
ਤੇ
ਅਸਲੇ ਨੂੰ ਜੇ ਲੈ ਕੇ ਆਪਾਂ ਗੱਲ ਕਰੀਏ, ਅਸਲੇ ਦੇ ਤਾਂ ਇਲਜ਼ਾਮ ਉਹਨਾਂ ਵੱਲੋਂ ਤੁਹਾਡੇ ਤੇ ਵੀ ਲਗਾਏ ਗਏ ਕਿ ਤੁਹਾਡੇ ਕੋਲ ਜਿਹੜੀ ਕਿ ਪਿਸਟਲ ਆ, ਤੁਹਾਡੇ ਕੋਲ ਦੋ ਦੋ ਪਿਸਟਲਾਂ ਵਾ।
ਮੇਰੇ
ਹਾਂਜੀ।
ਕੋਲ ਕਿੰਨੇ ਦੇਖ ਲਿੱਤੀ ਪਿਸਟਲ ਜੀ? ਮੇਰੇ ਭਰਾ ਕੋਲ ਹੈਗੀਆਂ ਜੀ, ਮੇਰੇ ਕੋਲ ਨਹੀਂ ਗੀਆਂ, ਭੁਲੇਖਾ ਲੱਗਦਾ ਪਿਆ ਉਹਨਾਂ ਨੂੰ। ਆ ਹੁਣ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ। ਆਹ ਦੇਖੋ, ਹਰਜਿੰਦਰ ਦਾਰਾ ਪਿਛਲੇ ਸਾਲ ਮੇਰੇ ਵਾਰਡ ਦੇ ਵਿੱਚ ਆਇਆ, ਜਿੰਦਰ ਧਨੀਆ ਉੱਥੇ ਖਲੋਤਾ ਦਾ ਸੀਗਾ, ਠੀਕ ਹੈ ਜੀ। ਮੇਰੇ ਵਾਰਡ ਦੇ ਹੋਰ ਵੀ ਬੰਦੇ ਸੀਗੇ ਉੱਥੇ। ਆਹ ਦੇਖੋ, ਹਰਜਿੰਦਰ ਦਾਰੇ ਨੂੰ ਜੱਫਾ ਪਾਇਆ ਦਾ ਉਸ ਘੂਕਰ ਨੂੰ, ਇਹਦੇ ਹੱਥ 'ਚ ਦੇਖੋ ਪਿਸਟਲ ਹੈ, ਇਹ ਤੇ ਗੋਲੀ ਚੱਲੀ ਹੈਗੀ ਆ ਜਿੰਦਰ ਤੇ, ਕਾਰਵਾਈ ਕੋਈ ਨਹੀਂ ਹੋਈ। ਅੱਜ 1 ਸਾਲ ਤੇ 10-15 ਦਿਨ ਹੋ ਗਏ ਇਸ ਗੱਲ ਨੂੰ ਜੀ।
ਪਰ ਉਹਨਾਂ ਨੇ ਵੀ ਤੁਹਾਡੇ ਉੱਪਰ ਐਲੀਗੇਸ਼ਨ ਲਾਏ ਨੇ, ਚਿੱਟਾ ਵੇਚਦੇ ਆ, ਸ਼ਰਾਬ ਵੇਚਦੇ ਆ, ਸਮਗਲਿੰਗ ਕਰਦੇ ਆ, ਇਹਨਾਂ ਦੇ ਪਰਚੇ ਦਰਜ ਆ।
ਮੈਂ ਜੀ? ਮੈਂ ਭਾਜੀ, ਮੇਰੀ ਅੰਮ੍ਰਿਤ ਬਾਜ਼ਾਰ ਦੇ ਵਿੱਚ 35-36 ਮਰਲੇ ਜਗ੍ਹਾ ਸਾਡੀ ਪੁਸ਼ਤੈਨੀ, ਜਿਹੜੀ ਦੇਖ ਭਾਲ ਮੈਂ ਕਰਦਾ ਵਾਂ।
ਹਾਂਜੀ।
ਉੱਥੇ 80 ਕੁ ਲੱਖ ਰੁਪਏ ਨੂੰ ਮਰਲੇ ਦਾ ਰੇਟ ਆ ਅੱਜ ਦੀ ਤਰੀਕ 'ਚ। ਸਾਡੇ ਕੋਲ 1969 ਦੀ ਆ, ਮੇਰੇ ਫਾਦਰ ਸਾਹਿਬ ਨੇ ਲਿੱਤੀ ਸੀਗੀ। ਤੇ ਮੈਂ ਨਸ਼ਾ ਵੇਚੂੰਗਾ?
ਕਿਤੇ ਨਾ ਕਿਤੇ ਇਹ ਨਹੀਂ ਹੋ ਸਕਦੇ ਕਿ ਜੇ ਤੁਹਾਡੀ ਆਪਸ 'ਚ ਜੱਫੀ ਪੈ ਜਾਵੇ ਤੇ ਵਧੀਆ ਗੱਲ ਨਹੀਂ ਮੰਨੋਗੇ ਨਾ?
ਭਾਜੀ, ਮੇਰੀ ਇੱਕ ਗੱਲ ਸੁਣੋ ਜੀ, ਜਿਹੜਾ ਬੰਦਾ ਕਿਸੇ ਨਾਲ ਯਾਰ ਮਾਰ ਕਰ ਗਿਆ, ਘਰੇ ਬਹਿ ਕੇ ਰੋਟੀ ਖਾ ਕੇ ਜਿਸ ਥਾਲੀ 'ਚ ਖਾਧਾ ਉਸੇ 'ਚ ਛੇਕ ਕਰ ਗਿਆ। ਘੂਕਰ ਮਸ਼ਹੂਰ ਆ ਸਾਡੇ ਸਾਰੇ ਜਿਹੜੇ ਹੈਗੇ ਨਾ ਵਾਰਡ ਦੇ ਲੋਕ, ਇਹਨੂੰ ਘੂਕਰ ਨਾਮ ਤੋਂ ਸੰਬੋਧਿਤ ਕਰਦੇ ਆ ਪਿੱਠ ਮਗਰ, ਇਹ ਘੂਕਰ ਆ। ਇਸ ਬੰਦੇ ਨੂੰ ਦੱਸੋ, ਤੁਸੀਂ ਇੱਕ ਗੱਲ ਦੱਸੋ ਗੋਗਨਾ ਜੀ, ਤੁਸੀਂ ਉਸ ਬੰਦੇ ਨਾਲ ਜੱਫੀ ਪਾਉਂਗੇ ਜਿਹੜਾ ਤੁਹਾਡੇ ਯਾਰ ਦੋਸਤ ਜਾਂ ਤੁਹਾਡੇ ਵਾਕਫ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਗਲਤ ਹਰਕਤ ਕਰ ਗਿਆ ਹੋਵੇ, ਇੱਕ ਪਾਸੇ ਇੱਕ ਬੰਦੇ ਦਾ ਭਰਾ ਬਣਿਆ ਹੋਵੇ ਤੇ ਉਸ ਤੋਂ ਬਾਅਦ ਉਹਦੇ ਘਰ 'ਚ ਹੀ ਭੈਣ ਚੋ ਬੁਰੀ ਅੱਖ ਰੱਖ ਕੇ ਉਹਦਾ ਘਰ ਹੀ ਤਹਿਸ ਨਹਿਸ ਕਰ ਗਿਆ ਹੋਵੇ, ਤੁਸੀਂ ਪਾਉਂਗੇ ਜੱਫੀ ਉਹਨਾਂ?
ਮਸਲਾ ਕਿਤੇ ਇਦਾਂ ਦਾ ਤਾਂ ਨਹੀਂ ਜਿੱਦਾਂ ਕਿ ਸਰਕਾਰਾਂ 'ਚ ਉਹਨੂੰ ਗਾਲਾਂ ਕੱਢੀ ਜਾਂਦੇ, ਉਹਨੂੰ ਗੱਲੇ ਕੱਢੀ ਜਾਂਦੇ, ਸ਼ਾਮ ਨੂੰ ਵਿਸਕੀ ਪੈਗ ਉਹਦੇ ਚਿਕਨ ਸਾਰਾ ਇਕੱਠਾ ਹੁੰਦਾ ਕਿ ਸਿਰ ਤੇ ਉਹਨੂੰ ਗਾਲਾਂ ਕੱਢਦੇ ਰਹਿੰਦੇ ਆ, ਕਿਤੇ ਇਦਾਂ ਦਾ ਮਾਹੌਲ ਤਾਂ ਨਹੀਂ?
ਭਾਜੀ ਦੇਖੋ ਮੇਰੀ ਗੱਲ ਸੁਣੋ, ਸਾਨੂੰ ਇਸ ਬਾਰੇ ਨਹੀਂ ਪਤਾ। ਇਸ ਬਾਰੇ ਜਾਂ ਤਾਂ ਹਰਜਿੰਦਰ ਸਿੰਘ ਦਾਰਾ ਉਸ ਘੂਕਰ ਨੂੰ ਪਤਾ ਹੋਊਗਾ ਤੇ ਜਾਂ ਜਿੰਦਰ ਧਨੀਏ ਨੂੰ ਪਤਾ ਹੋਊਗਾ ਜੀ। ਇਹ ਦੋਨੋਂ ਪੀਂਦੇ ਹੋਣ ਤੇ ਕਹਿ ਸਕਦੇ, ਮੈਨੂੰ ਨਹੀਂ ਪਤਾ ਜੀ। ਕਿਉਂਕਿ ਦੇਖੋ, ਮੇਰੀ ਕੱਲ ਹੀ ਜਿੰਦਰ ਧਨੀਏ ਨਾਲ ਗੱਲ ਹੋਈ। ਮੈਂ ਸਾਲ ਸਵਾ ਸਾਲ ਇਸ ਬੰਦੇ ਨੂੰ ਬੁਲਾਇਆ ਤੱਕ ਨਹੀਂ, ਮੈਂ ਨਹੀਂ ਬੁਲਾਇਆ ਇਹਨੂੰ। ਮੈਂ ਗਾਂਹ ਤੋਂ ਵੀ ਇਹਨਾਂ ਤੋਂ ਦੂਰੀ ਬਣਾਈ ਰੱਖਣੀ ਆ।
ਪਰ ਉਹ ਮੁੰਡੇ ਜਿਹੜਾ ਇਹ ਢੋਲੂ ਆ, ਜਿਹਦੇ ਕਿ ਬਾਹਾਂ ਉਂਗਲਾਂ ਵੱਢੀਆਂ, ਉਹਨਾਂ ਦਾ ਇਹ ਆ ਕਿ ਪਿੱਛੇ ਜਿਹੜੀ ਕਿ ਸਪੋਰਟ ਜਿਹੜੀ ਸਾਰਾ ਜੋ ਵੀ ਗੁੰਡਾਗਰਦੀ ਜੋ ਵੀ ਬੰਦੇ ਆ, ਸਾਰੀ ਪ੍ਰਿੰਸ ਐਮਸੀ ਜੀ ਕਰਦੇ ਪਏ ਸਾਰੀ ਕਰਤੂਤ।
ਹੂੰ ਹੂੰ ਹੁਣ ਦੇਖੋ ਜੀ, ਹੁਣ ਜਿਹੜਾ ਢੋਲੂ ਹੈਗਾ ਦੁੱਧ ਦਾ ਧੁਲਿਆ ਹੋਇਆ, ਤਿੰਨ ਉਰੇ ਚੱਲਦੇ ਜੀ ਆਪਣੇ ਆਹ ਲਾਟਰੀ ਦੇ ਕਾਊਂਟਰ, police ਵਾਲਿਆਂ ਨੂੰ ਕੱਢਦਾ ਸ਼ਰੇਆਮ ਗਾਲਾਂ, ਸ਼ਰੇਆਮ ਗਾਲਾਂ ਜਿਹਨੂੰ ਕਹਿੰਦੇ ਆ, ਸ਼ਰੇਆਮ police ਵਾਲਿਆਂ ਨੂੰ ਇਹ ਬੰਦਾ ਗਾਲਾਂ ਕੱਢਦਾ ਹੈਗਾ ਵਾ, ਠੀਕ ਆ ਜੀ। ਦਾਰਾ ਪਿੱਛੇ ਹੁੰਦਿਆਂ ਹੋਇਆ ਯਾਰ ਕੋ ਮਹੀਨਾ ਲੈ ਕੇ ਇਹਦੀ ਸਪੋਰਟ ਕਰਦਾ ਵਾ, ਕਿਤੇ ਲੜਾਈ ਝਗੜਾ ਹੁੰਦਾ ਵਾ ਸਪੋਰਟ ਕਰਦਾ ਹੈਗਾ। ਹੁਣ ਦੇਖੋ, ਮੈਨੂੰ ਜੋ ਗੱਲ ਪਤਾ ਚੱਲੀ ਹੈਗੀ ਆ, ਇਹਨਾਂ ਦਾ ਜਿਹੜਾ ਢੋਲੂ ਹੈਗਾ, ਢੋਲੂ ਨੇ ਕੀ ਕੀਤਾ, ਕਿਸੇ ਬੰਦੇ ਦਾ ਭੁਗਤਾਨ ਲੱਗਾ 41,000 ਰੁਪਏ ਦਾ, ਢੋਲੂ ਨੇ ਦਿੱਤਾ ਨਹੀਂ, ਉਹਨੇ ਦਾਰੇ ਨੂੰ ਮੂਹਰੇ ਕਰਕੇ ਉਹ ਬੰਦੇ ਦੇ ਚਪੇੜਾਂ ਮਰਵਾਤੀਆਂ, ਦਾਰਾ ਆਪਣਾ ਹਿੱਸਾ ਲੈ ਗਿਆ।
ਇਹਨਾਂ ਦਾ ਰੌਲਾ ਆਪਸ 'ਚ ਇਹੀ ਹੈ।
ਪਰ ਤੁਹਾਨੂੰ ਕਿਉਂ ਇਸਤੇਮਾਲ ਕਰਦੇ ਪਏ? ਤੁਹਾਡਾ ਨਾਮ ਕਿਉਂ ਵੱਜਦਾ ਪਿਆ?
ਦੇਖੋ ਭਾਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਾਂ, ਮੇਰੇ ਵਾਰਡ ਦੇ ਵਿੱਚ ਆ ਕੰਮ ਹੋਇਆ ਸੀਗਾ ਜਿਹੜਾ ਕਿ ਤੁਹਾਨੂੰ ਮੈਂ ਪਿਸਟਲ ਵਾਲਾ ਨਹੀਂ ਕਿਹਾ, ਮੇਰੇ ਵਾਰਡ 'ਚ ਕੰਮ ਹੋਇਆ ਸੀਗਾ। ਮੈਨੂੰ ਕਹਿੰਦੇ ਰਹੇ ਆ ਮੇਰੇ ਹੱਕ 'ਚ ਗਵਾਹੀ ਦਿਓ, ਮੈਨੂੰ ਫੋਨ ਆਉਂਦੇ ਰਹੇ ਦਾਰੇ ਤੇ, ਮੈਂ ਫੋਨ ਤੱਕ ਨਹੀਂ ਚੱਕਿਆ। ਮੈਨੂੰ ਸੁਨੇਹੇ ਵੀ ਆਏ, ਧਮਕੀਆਂ ਵੀ ਆਈਆਂ। ਹੁਣ ਜਿਹੜਾ ਬੋਵਾ ਵਾ, ਮੈਂ ਸਿਰਫ ਬੋਵੇ ਦੇ ਘਰੇ ਗਿਆ, ਉਹ ਵੀ ਬੋਵੇ ਦੇ ਮਗਰ ਨਹੀਂ ਗਿਆ। ਬੋਵੇ ਦੀ ਮਾਤਾ ਦਾ ਫੋਨ ਆਇਆ ਮੈਨੂੰ ਕਿ ਭਾਜੀ ਸਾਡੇ ਘਰੇ police ਆਈ, ਉਹ ਆਪਣੇ ਮੁੰਡੇ ਨੂੰ ਬਹੁਤ ਜ਼ਿਆਦੀਆਂ ਅਵਾ ਤਵਾ ਬੋਲ ਰਹੀ ਸੀ, ਮੈਂ ਨਹੀਂ ਦੱਸ ਸਕਦਾ ਕੀ ਕੁਛ ਬੋਲ ਰਹੀ ਸੀ। ਬੋਵੇ ਦਾ ਮਾਮੇ ਜਿਹੜੇ ਹੈਗੇ ਮੇਰੇ ਵਾਰਡ 'ਚ ਸਾਰਿਆਂ ਨੂੰ ਪਤਾ, ਉਹ ਬੁਲਾਉਂਦੇ ਨਹੀਂ ਬੋਵੇ ਨੂੰ। police ਉਹਦੇ ਮਾਮੇ ਨੂੰ ਖਿੱਚ ਕੇ ਲੈ ਕੇ ਜਾਣ ਨੂੰ ਫਿਰਦੀ ਪਈ ਸੀਗੀ, ਉਹ ਵੀ ਮੇਰੇ ਵਾਰਡ ਦੇ। ਮੈਂ ਆ ਕੇ ਰਿਕੁਐਸਟ ਕੀਤੀ, ਸਰ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ, ਇਹ ਤਾਂ ਅੱਗੇ ਉਹਨੂੰ ਗਾਲਾਂ ਕੱਢਦੇ ਆ, ਮੈਂ ਕੀ ਮਾੜਾ ਕਰ ਦਿੱਤਾ ਇਹਦੇ ਵਿੱਚ?
ਪੰਜਾਬ ਦੇ DGP ਔਰ ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਹੁਣ ਤੁਸੀਂ ਮੰਗ ਕਰਦੇ ਆ?
ਦੇਖੋ ਜੀ, ਨਾ ਮੇਰੀ ਮੰਗ ਉਹਨਾਂ ਤੱਕ ਪਹੁੰਚਣੀ ਹੈਗੀ ਆ, ਨਾ ਮੈਂ ਕਰ ਸਕਦਾ। ਜੇ ਤਾਂ ਮੇਰੀ ਮੰਗ ਪਹੁੰਚਣੀ ਹੈ ਤੇ ਫਿਰ ਮੈਂ ਜ਼ਰੂਰ ਦੱਸ ਦਿੰਦਾ ਹੈਗਾ ਜੀ।
ਆਪਣੇ MLA ਸਾਹਿਬ ਤੋਂ ਕੀ ਮੰਗ ਕਰਦੇ ਆ?
ਦੇਖੋ ਜੀ, ਜੋ ਸਾਡੇ MLA ਸਾਹਿਬ ਕੋਲ ਅਸੀਂ ਮੰਗ ਕਰਨੀ, ਅਸੀਂ ਆਰਾਮ ਨਾਲ ਜਾ ਕੇ ਬਹਿ ਕੇ ਕਰ ਲੈਣੀ ਹੈਗੀ ਉਹਨਾਂ ਕੋਲ ਮੰਗ। ਸਾਡੀ ਮੰਗ ਅੱਗੇ ਵੀ ਮੰਨਦੇ ਰਹੇ ਹੈਗੇ ਆ, ਨਾਰਾਜ਼ ਨਹੀਂ ਕੀਤਾ ਜਾਇਜ਼ ਕੰਮਾਂ ਵਾਸਤੇ, ਨਜਾਇਜ਼ ਕੰਮਾਂ ਵਾਸਤੇ ਸਾਨੂੰ ਵੀ ਘੂਰੀ ਵੱਟ ਦਿੰਦੇ ਆ ਤੇ ਪੁੱਠਾ ਸਿੱਧਾ ਕੰਮ ਮੈਂ ਨਹੀਂ ਕਰਨਾ।
ਤੁਹਾਨੂੰ ਲੱਗਦਾ ਨਹੀਂ ਕਿ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਆਏ ਦਿਨ ਗੁੰਡਾਗਰਦੀ ਦਾ ਜਿਹੜਾ ਕਿ ਨੰਗਾ ਨਾਚ ਵੱਧਦਾ ਜਾ ਰਿਹਾ ਵਾ?